ਹਾਲੇਲੂਇਆ। ਮੇਰੇ ਵੱਲੋਂ ਐਂਡ JESUS CHRIST MINISTRY ਵੱਲੋਂ ਸਾਰੇ ਹੀ ਪ੍ਰਭੂ ਦੇ ਲੋਕਾਂ ਨੂੰ ਜੈ ਮਸੀਹ ਦੀ। ਅੱਜ ਆਪਾਂ ਪ੍ਰਭੂ ਦੇ ਕਲਾਮ ਦੇ ਵਿੱਚੋਂ ਸਿੱਖਾਂਗੇ ਕਿ ਕਿਸ ਤਰ੍ਹਾਂ ਪ੍ਰਭੂ ਤੁਹਾਡੇ, ਤੁਹਾਡੀਆਂ ਅਤੇ ਮੇਰੀਆਂ ਪ੍ਰਾਰਥਨਾਵਾਂ ਦਾ ਉੱਤਰ ਦਿੰਦਾ ਹੈ। ਹਾਲੇਲੂਇਆ। ਉਹ ਕਿਹਨਾਂ ਦੀਆਂ ਪ੍ਰਾਰਥਨਾਵਾਂ ਜਾਂ ਦੁਆਵਾਂ ਜਾਂ ਬੇਨਤੀਆਂ ਦਾ ਉੱਤਰ ਦਿੰਦਾ ਹੈ, ਅੱਜ ਇਸ ਬਾਰੇ ਆਪਾਂ ਮਨਨ ਕਰਾਂਗੇ। ਹਾਲੇਲੂਇਆ। ਬਹੁਤ ਸਾਰੇ ਲੋਕ ਜਿਹੜੇ ਪ੍ਰਭੂ ਦੇ ਵਿੱਚ ਹੋ ਪ੍ਰਭੂ ਦੇ ਵਿੱਚ ਹੋ ਕੇ ਵੀ ਨਹੀਂ ਹੁੰਦੇ, ਉਹਨਾਂ ਦੀਆਂ ਦੁਆਵਾਂ ਜਾਂ ਪ੍ਰਾਰਥਨਾਵਾਂ ਦਾ ਪ੍ਰਭੂ ਜਵਾਬ ਨਹੀਂ ਦਿੰਦਾ। ਅੱਜ ਪ੍ਰਭੂ ਦੇ ਵਚਨ ਦੇ ਵਿੱਚੋਂ ਸਿੱਖਾਂਗੇ ਔਰ ਮਨਨ ਕਰਾਂਗੇ ਕਿ ਕਿਹੜੇ ਉਹ ਲੋਕ ਨੇ, ਕਿਹੜੇ ਉਹ ਪ੍ਰਭੂ ਦੇ ਖਾਦਮ ਨੇ, ਕਿਹੜੇ ਉਹ ਪ੍ਰਭੂ ਦੇ ਦਾਸ ਨੇ ਜਿਨ੍ਹਾਂ ਨੇ ਦੁਆ ਕੀਤੀ ਅਤੇ ਇੰਸਟੈਂਟਲੀ ਔਨ the support Jehovah ਪਰਮੇਸ਼ਵਰ ਨੇ ਉਹਨਾਂ ਦੀ ਪ੍ਰਾਰਥਨਾ ਜਾਂ ਉਹਨਾਂ ਦੀ ਪੁਕਾਰ ਨੂੰ ਸੁਣਿਆ ਅਤੇ ਉੱਤਰ ਦਿੱਤਾ। ਹਾਲੇਲੂਇਆ। ਜੇ ਤੁਸੀਂ ਚਾਹੁੰਦੇ ਹੋ ਕਿ ਪ੍ਰਭੂ ਤੁਹਾਡੀ ਅਤੇ ਮੇਰੀ ਪ੍ਰਾਰਥਨਾ ਦਾ ਇੰਸਟੈਂਟਲੀ ਜਵਾਬ ਦੇਵੇ ਜਾਂ ਔਨ the support ਤੁਹਾਡੇ ਜ਼ਿੰਦਗੀ ਦੇ ਅਜਬੁਤ ਕੰਮ ਹੋਵੇ, ਤੇ ਤੁਹਾਨੂੰ ਕੁਝ ਗੱਲਾਂ ਦਾ ਪ੍ਰਭੂ ਦੀ ਬਾਣੀ ਦੇ ਅਨੁਸਾਰ ਖਿਆਲ ਕਰਨਾ ਪਵੇਗਾ। ਹਾਲੇਲੂਇਆ। ਉਹਨਾਂ ਗੱਲਾਂ ਨੂੰ, ਉਹਨਾਂ ਬਚਨਾਂ ਨੂੰ, ਉਹਨਾਂ ਕਲਾਮ ਜੋ ਪ੍ਰਭੂ ਦੀ ਬਾਣੀ ਦੇ ਵਿੱਚ ਲਿਖਿਆ ਹੋਇਆ ਹੈ, ਉਹਨੂੰ ਤੁਹਾਨੂੰ ਅਤੇ ਮੈਨੂੰ ਆਪਣੀ ਜ਼ਿੰਦਗੀ ਦੇ ਵਿੱਚ ਪਹਿਨਣਾ ਪਵੇਗਾ। ਹਾਲੇਲੂਇਆ। ਬਹੁਤ ਸਾਰੀਆਂ ਪ੍ਰਾਰਥਨਾਵਾਂ ਹੁੰਦੀਆਂ ਨੇ, ਲੇਕਿਨ ਉਹਨਾਂ ਦਾ ਉੱਤਰ ਨਹੀਂ ਮਿਲਦਾ, ਔਰ ਕੁਝ ਪ੍ਰਾਰਥਨਾਵਾਂ ਅਜਿਹੀਆਂ ਹੁੰਦੀਆਂ ਨੇ ਜਿਨ੍ਹਾਂ ਦਾ ਸਾਨੂੰ ਜਿਹੜਾ ਉੱਤਰ ਹੈ ਉਹ ਔਨ the support ਜਾਂ ਬੜੀ ਜਲਦੀ ਮਿਲ ਜਾਂਦਾ ਹੈ। ਹਾਲੇਲੂਇਆ। ਜੇ ਤੁਸੀਂ ਚਾਹੁੰਦੇ ਹੋ ਕਿ ਇਸ ਤਰ੍ਹਾਂ ਦੀ ਅਸੀਂ ਪ੍ਰਾਰਥਨਾ ਕਰੀਏ, ਦੁਆ ਕਰੀਏ ਪ੍ਰਭੂ ਦੀ ਹਜ਼ੂਰੀ ਦੇ ਵਿੱਚ ਹੋ ਕੇ, ਔਰ ਉਹਦਾ ਪ੍ਰਭੂ ਜਿਹੜਾ ਹੈ ਤੁਹਾਨੂੰ ਤੇ ਮੈਨੂੰ ਉੱਤਰ ਦੇਵੇ। ਹਾਲੇਲੂਇਆ। ਤੇ ਤੁਹਾਡਾ ਤੇ ਮੇਰਾ ਫਿਰ ਜੀਵਨ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ ਹੈ? ਹਾਲੇਲੂਇਆ। ਕੀ ਅਸੀਂ ਪ੍ਰਭੂ ਨੂੰ ਕਲੇਮ ਕਰ ਸਕਦੇ ਹਾਂ ਕਿ ਅਸੀਂ ਤੇਰੀ ਹਜ਼ੂਰੀ ਦੇ ਵਿੱਚ ਸਹੀ ਚੱਲਦੇ ਹਾਂ, ਜੋ ਤੇਰੇ ਬਚਨਾਂ ਦੇ ਵਿੱਚ ਲਿਖਿਆ ਹੈ, ਜੋ ਇਸ ਕਲਾਮ ਦੇ ਵਿੱਚ, ਇਸ ਪਵਿੱਤਰ ਸ਼ਾਸਤਰ ਦੇ ਵਿੱਚ ਹੈ, ਕੀ ਅਸੀਂ ਉਹਦੇ ਅਨੁਸਾਰ ਗੱਲਬਾਤ ਪ੍ਰਭੂ ਦੇ ਨਾਲ ਕਰ ਸਕਦੇ ਹਾਂ? ਕੀ ਤੁਹਾਡਾ ਤੇ ਮੇਰਾ ਜੀਵਨ ਬਾਈਬਲ ਜੋ ਪ੍ਰਭੂ ਦਾ ਸ਼ਾਸਤਰ ਹੈ, ਜੋ ਪ੍ਰਭੂ ਦੇ ਪਵਿੱਤਰ ਵਚਨ ਹੈ, ਉਹਨਾਂ ਦੇ ਅਨੁਸਾਰ ਹੈ?
ਜੇ ਹੈ ਤਾਂ ਪ੍ਰਭੂ ਤੁਹਾਨੂੰ ਤੇ ਮੈਨੂੰ ਜਿਹੜੀ ਪ੍ਰਾਰਥਨਾ ਤੁਹਾਡੇ ਘਰ ਤੋਂ ਉੱਠਦੀ ਹੈ ਜਾਂ ਮੇਰੇ ਘਰ ਤੋਂ ਉੱਠਦੀ ਹੈ ਜਾਂ ਕਲੀਸਿਆ ਦੇ ਵਿੱਚ ਉੱਠਦੀ ਹੈ, ਪ੍ਰਭੂ ਉਹਦਾ ਇਨਸਟੈਂਟਲੀ ਜਿਹੜਾ ਹੈ ਜਵਾਬ ਦਿੰਦਾ ਹੈ। ਹਾਲੇਲੂਇਆ। ਪ੍ਰਭੂ ਉਹਦਾ ਮੌਕੇ ਤੇ ਉੱਤਰ ਦਿੰਦਾ ਹੈ। ਪ੍ਰਭੂ ਉੱਤੇ ਮੌਕੇ ਤੇ ਉਹ ਤੁਹਾਡੇ ਖਾਦਮਾਂ ਦੀਆਂ ਪ੍ਰਾਰਥਨਾਵਾਂ ਦੁਆਰਾ ਜਾਂ ਤੁਹਾਡੇ ਘਰ ਦੇ ਵਿੱਚ ਜਿਹੜੀ ਪ੍ਰਾਰਥਨਾ ਹੋ ਰਹੀ ਹੈ, ਉਹਦਾ ਉੱਤਰ ਦਿੰਦਾ ਹੈ। ਹਾਲੇਲੂਇਆ। ਅੱਜ ਪੜ੍ਹਾਂਗੇ ਇੱਕ ਪ੍ਰਭੂ ਦੇ ਦਾਸ ਬਾਰੇ। ਉਹ ਰਾਜਾ ਹੈ, ਲੇਕਿਨ ਉਹਨੇ ਪ੍ਰਾਰਥਨਾ ਕੀਤੀ ਅਤੇ ਉਹਦੀ ਜਿਹੜੀ ਜ਼ਿੰਦਗੀ ਹੈ ਪੰਦਰਾਂ ਸਾਲ ਵੱਧ ਗਈ। ਹਾਲੇਲੂਇਆ। ਉਹਨੂੰ ਪੰਦਰਾਂ ਵਰ੍ਹੇ ਪ੍ਰਭੂ ਨੇ ਹੋਰ ਜਿਉਣ ਵਾਸਤੇ ਦੇ ਦਿੱਤੇ ਕਿ ਉਹ ਉਸ ਦੇਸ਼ ਉੱਤੇ ਰਾਜ ਕਰੇ। ਹਾਲੇਲੂਇਆ। ਪ੍ਰਭੂ ਦੇ ਵਚਨ ਚੋਂ ਪੜ੍ਹਾਂਗੇ ਯਸਾਇਆ ਦੀ ਕਿਤਾਬ, ਉਹਦਾ ਅਠੱਤੀ ਅਧਿਆਏ, ਉਹਦੀ ਇੱਕ ਆਇਤ ਤੋਂ ਲੈ ਕੇ ਅੱਗੇ ਮੈਂ ਤੁਹਾਡੇ ਵਾਸਤੇ ਪੜ੍ਹਾਂਗਾ। ਪ੍ਰਭੂ ਦੇ ਵਚਨ ਦੇ ਵਿੱਚ ਕੀ ਲਿਖਿਆ ਹੈ? ਕਹਿੰਦਾ, ਉੱਨੀ ਦਿਨੀ ਹਿਜ਼ਕੀਆ ਬਿਮਾਰ ਹੋ ਕੇ ਮਰਨ ਲੱਗਾ ਸੀ, ਤਾਂ ਆਮੋਸ ਦਾ ਪੁੱਤਰ ਯਸ਼ਾਇਆ ਨਬੀ ਉਹਦੇ ਕੋਲ ਆਇਆ ਔਰ ਉਸ ਨੂੰ ਆਖਿਆ, ਯਹੋਵਾ ਇਉਂ ਆਖਦਾ ਹੈ ਕਿ ਤੂੰ ਆਪਣੇ ਘਰਾਣੇ ਉੱਤੇ ਜ਼ਿੰਮੇਵਾਰੀ ਪਾ ਦੇ, ਕਿਉਂ ਜੋ ਤੂੰ ਮਰਨਾਊ ਹੈ ਔਰ ਬਚੇਗਾ ਨਹੀਂ। ਹਾਲੇਲੂਇਆ। ਇਹ ਇੱਕ ਰਾਜਾ ਹੈ ਇਸਰਾਏਲ ਦਾ, ਉਹਦੀ ਗੱਲ ਹੋ ਰਹੀ ਹੈ। ਪ੍ਰਭੂ ਦਾ ਨਬੀ, ਪ੍ਰਭੂ ਦਾ ਪ੍ਰੋਫਟ, ਜਿਹਨੂੰ ਭਵਿੱਖਕਰਤਾ ਕਹਿੰਦੇ ਹਾਂ, ਜੋ ਭਵਿੱਖਬਾਣੀਆਂ ਕਰਦਾ ਹੈ, ਉਹ ਸਿੱਧਾ ਹੀ ਉਸਨੇ ਰਾਜੇ ਨੂੰ ਅਪਰੋਚ ਕੀਤਾ। ਹਾਲੇਲੂਇਆ। ਕਹਿੰਦੇ ਮੈਨੂੰ ਪ੍ਰਭੂ ਦੀ ਬਾਣੀ ਆਈ ਹੈ, ਪ੍ਰਭੂ ਨੇ ਮੇਰੇ ਨਾਲ ਗੱਲਬਾਤ ਕੀਤੀ ਹੈ ਕਿ ਤੂੰ ਮਰਨਾਊ ਹੈ, ਤੂੰ ਆਪਣੇ ਰਾਜ ਦੀ ਜਿਹੜੀ ਜ਼ਿੰਮੇਵਾਰੀ ਹੈ ਕਿਸੇ ਉੱਤੇ ਲਾ ਦੇ ਜਾਂ ਕਿਸੇ ਨੂੰ ਰਾਜਾ ਚੁਣ ਲੈ, ਕਿਉਂਕਿ ਮੈਂ ਤੂੰ ਬੜਾ ਹੀ ਜਲਦੀ ਮਰਨ ਵਾਲਾ ਹੈ, ਤੂੰ ਬਚੇਗਾ ਨਹੀਂ। ਹਾਲੇਲੂਇਆ। ਪ੍ਰਭੂ ਦੇ ਖਾਦਮ ਜਿਹੜੇ ਨਬੀ ਹੁੰਦੇ ਨੇ, ਇਹ ਉਹ ਗੱਲ ਕਰਦੇ ਨੇ ਜਿਹੜੀ ਪ੍ਰਭੂ ਦੇ ਸਵਰਗ ਦੇ ਵਿੱਚੋਂ ਉਹਨਾਂ ਨੂੰ ਆਖਣ ਵਾਸਤੇ ਮਿਲਦੀ ਹੈ। ਹਾਲੇਲੂਇਆ। ਇਹ ਉਸ ਗੱਲ ਨੂੰ ਪ੍ਰਵੋਕ ਕਰਦੇ ਨੇ, ਇਹ ਉਸ ਗੱਲ ਨੂੰ ਪ੍ਰੋਵੇ ਡਿਕਲੇਅਰ ਕਰਦੇ ਨੇ, ਭਾਵੇਂ ਉਹ ਰਾਜਾ ਹੈ, ਭਾਵੇਂ ਉਹ ਰਾਣੀ ਹੈ, ਚਾਹੇ ਉਹ ਆਮ ਲੋਕ ਨੇ, ਚਾਹੇ ਉਹ ਖਾਸ ਲੋਕ ਨੇ। ਸਿੱਧਾ ਹੋ ਕੇ ਪ੍ਰਭੂ ਦਾ ਦਾਸ ਯਸਾਇਆ ਨਬੀ ਉਸ ਰਾਜੇ ਨੂੰ ਕਹਿੰਦਾ ਹੈ ਕਿ ਤੂੰ ਮਰਨਾਊ ਹੈ, ਤੂੰ ਮਰਨ ਵਾਲਾ ਹੈ। ਨਾਲੇ ਪ੍ਰਭੂ ਦੇ ਵਚਨ 'ਚ ਲਿਖਿਆ ਹੈ, ਕਹਿੰਦਾ ਔਰ ਬਚੇਗਾ ਨਹੀਂ। ਹਾਲੇਲੂਇਆ। ਅੱਗੇ ਪ੍ਰਭੂ ਦੇ ਵਚਨ 'ਚ ਲਿਖਿਆ ਹੈ, ਤਦ ਹਿਜ਼ਕੀਆ ਨੇ ਕੰਧ ਵੱਲ ਮੂੰਹ ਕਰਕੇ ਯਹੋਵਾ ਕੋਲੋਂ ਪ੍ਰਾਰਥਨਾ ਕੀਤੀ। ਹਾਲੇਲੂਇਆ। ਉਹ ਇਹ ਗੱਲ ਦੱਸ ਕੇ ਕਿ ਤੂੰ ਮਰਨਾਊ ਹੈ, ਤੂੰ ਬਚੇਗਾ ਨਹੀਂ, ਤੂੰ ਆਪਣੀ ਰਾਜਗੱਦੀ ਹੋਰ ਕਿਸੇ ਨੂੰ ਦੇ ਦੇ ਜਾਂ ਜ਼ਿੰਮੇਵਾਰੀ ਰਿਸਪੌਂਸਿਬਿਲਟੀ ਹੋਰ ਕਿਸੇ ਤੇ ਸੁੱਟ ਦੇ, ਤੂੰ ਬਚੇਗਾ ਨਹੀਂ। ਲੇਕਿਨ ਉਸ ਰਾਜਾ ਨੇ, ਹਿਜ਼ਕੀਆ ਨੇ ਕੀ ਕੀਤਾ? ਉਹਨੇ ਕੰਧ ਵੱਲ ਮੂੰਹ ਮੋੜ ਕੇ ਪ੍ਰਾਰਥਨਾ ਕਰਨੀ ਸ਼ੁਰੂ ਕਰ ਦਿੱਤੀ। ਹਾਲੇਲੂਇਆ।
ਕਈ ਵਾਰ ਕੀ ਹੁੰਦਾ ਹੈ ਕਿ ਆਪਣੇ ਤੇ ਬਹੁਤ ਸਾਰੀਆਂ ਮੁਸੀਬਤਾਂ ਆਉਂਦੀਆਂ ਨੇ, ਬਹੁਤ ਸਾਰੀਆਂ ਤੁਹਾਡੇ ਅਤੇ ਮੇਰੇ ਤੇ ਪਰੇਸ਼ਾਨੀਆਂ ਆਉਂਦੀਆਂ ਨੇ, ਉਹਨਾਂ ਨੂੰ ਕੀ ਕਰਦੇ ਹਾਂ ਆਪਾਂ? ਰੋਣਾ ਸ਼ੁਰੂ ਕਰ ਦਿੰਦੇ ਹਾਂ। ਲੇਕਿਨ ਇਸ ਰਾਜੇ ਨੇ ਐਡੀ ਵੱਡੀ ਗੱਲ ਸੁਣ ਕੇ ਉਸਨੇ ਕੰਧ ਵੱਲ ਮੂੰਹ ਕਰਕੇ ਉਸਨੇ ਪ੍ਰਾਰਥਨਾ ਕਰਨੀ ਸ਼ੁਰੂ ਕਰ ਦਿੱਤੀ, ਉਸਨੇ ਦੁਆ ਕਰਨੀ ਸ਼ੁਰੂ ਕਰ ਦਿੱਤੀ। ਅੱਗੇ ਲਿਖਿਆ ਪ੍ਰਭੂ ਦੇ ਵਚਨ ਦੇ ਵਿੱਚ, ਅਤੇ ਆਖਿਆ, ਹੇ ਯਹੋਵਾ, ਚੇਤੇ ਕਰੀਂ ਜੇ ਕਿ ਮੈਂ ਕਿਵੇਂ ਤੇਰੇ ਹਜ਼ੂਰ ਵਫਾਦਾਰੀ ਨਾਲ ਔਰ ਪੂਰੇ ਦਿਲ ਨਾਲ ਚੱਲਦਾ ਰਿਹਾ ਹਾਂ ਅਤੇ ਜੋ ਤੇਰੀ ਨਿਗਾਹ ਵਿੱਚ ਭਲਾ ਸੀ ਉਹ ਮੈਂ ਕੀਤਾ ਹੈ। ਹਾਲੇਲੂਇਆ। ਸਭ ਤੋਂ ਮੇਨ ਪੁਆਇੰਟ ਇੱਥੇ ਮੈਂ ਡਿਸਕਸ ਕਰਾਂਗਾ ਕਿ ਰਾਜਾ ਉਸ ਖੁਦਾਵੰਦ, ਉਸ ਪਰਮੇਸ਼ਵਰ ਨੂੰ, ਉਸ ਸ੍ਰਿਸ਼ਟੀਕਰਤਾ ਨੂੰ ਕਿਹੜੀ ਗੱਲ ਦਾ ਕਲੇਮ ਕਰਕੇ ਕਹਿ ਰਿਹਾ ਹੈ। ਹਾਲੇਲੂਇਆ। ਪ੍ਰਾਰਥਨਾ ਵੀ ਕਰ ਰਿਹਾ ਹੈ, ਰੋ ਵੀ ਰਿਹਾ ਭੁੱਬਾਂ ਮਾਰ ਕੇ, ਔਰ ਕਿਸ ਤਰ੍ਹਾਂ ਦੀ ਉਹ ਯਹੋਵਾ ਪਰਮੇਸ਼ਵਰ ਦੇ ਨਾਲ ਗੱਲ ਕਰ ਰਿਹਾ ਹੈ। ਹਾਲੇਲੂਇਆ। ਆਪਣੇ ਆਪ ਆਪਣੇ ਆਪਣੇ ਆਪ ਵੱਲੋਂ ਸਪਸ਼ਟੀਕਰਨ ਦੇਣਾ। ਕੀ ਲਿਖਦਾ ਹੈ? ਕਹਿੰਦਾ, ਚੇਤੇ ਕਰੀਂ ਕਿ ਮੈਂ ਤੇਰੇ ਹਜ਼ੂਰ ਵਫਾਦਾਰੀ ਨਾਲ, ਪਹਿਲੀ ਉਹਨੇ ਗੱਲ ਕੀਤੀ ਮੈਂ ਵਫਾਦਾਰੀ ਨਾਲ, ਦੂਸਰੀ ਉਸਨੇ ਗੱਲ ਕੀਤੀ ਮੈਂ ਪੂਰੇ ਦਿਲ ਨਾਲ, ਅਤੇ ਚੌਥੀ ਉਸਨੇ ਗੱਲ ਕੀਤੀ ਹੈ ਮੈਂ ਉਹ ਕੁਝ ਕੀਤਾ ਹੈ ਜਿਹੜਾ ਤੇਰੀ ਨਿਗਾਹ ਦੇ ਵਿੱਚ ਭਲਾ ਸੀ। ਹਾਲੇਲੂਇਆ। ਮੀਨਸ ਤੇਰੀ ਨਿਗਾਹ ਦੇ ਵਿੱਚ ਚੰਗਾ ਸੀ। ਕਹਿੰਦਾ ਮੈਂ ਉਹ ਕੁਝ ਕੀਤਾ ਜਿਹੜਾ ਤੇਰੀ ਹਜ਼ੂਰੀ ਜਾਂ ਤੇਰੀ ਨਿਗਾਹ ਦੇ ਵਿੱਚ ਚੰਗਾ ਸੀ। ਹਾਲੇਲੂਇਆ। ਉਸਨੇ ਵਫਾਦਾਰੀ ਦੀ ਵੀ ਗੱਲ ਕੀਤੀ, ਉਸਨੇ ਕਿਹਾ ਮੈਂ ਪੂਰੇ ਦਿਲ ਨਾਲ ਤੇ ਤੇਰੇ ਹਜ਼ੂਰੀ ਦੇ ਵਿੱਚ ਮੈਂ ਚੱਲਦਾ ਰਿਹਾ ਹਾਂ ਅਤੇ ਮੈਂ ਉਹੀ ਕੰਮ ਕੀਤਾ ਹੈ ਜਿਹੜੀ ਤੇਰੀ ਨਿਗਾਹ ਦੇ ਵਿੱਚ ਭਲਾ ਸੀ। ਹਾਲੇਲੂਇਆ। ਇਹ ਵਫਾਦਾਰੀ ਦੇ ਨਾਲ ਚੱਲਣਾ, ਪੂਰੇ ਦਿਲ ਦੇ ਨਾਲ ਚੱਲਣਾ ਅਤੇ ਉਹ ਕੰਮ ਕਰਨੇ ਜਿਹੜੇ ਯਹੋਵਾ ਪਰਮੇਸ਼ਵਰ ਦੇ ਵੱਲੋਂ ਭਲੇ ਨੇ, ਇਹ ਸਭ ਤੋਂ ਵੱਡੀ ਸੀ ਕੁਆਲਿਟੀ ਜਾਂ ਖਾਸੀਅਤ ਉਸ ਰਾਜੇ ਦੀ, ਹਿਜ਼ਕੀਯਾਹ ਦੀ। ਹਾਲੇਲੂਇਆ। ਮੈਂ ਦੱਸਣਾ ਚਾਹਣਾ ਪ੍ਰਭੂ ਦੇ ਵਿੱਚ ਭੈਣੋ ਅਤੇ ਭਰਾਓ ਕਿ ਇਹ ਤਿੰਨ ਗੱਲਾਂ ਤੁਹਾਡੀ ਅਤੇ ਮੇਰੀ ਜ਼ਿੰਦਗੀ ਦੇ ਵਿੱਚ ਹੈ ਹੈ ਨੇ ਕਿ ਜਦੋਂ ਅਸੀਂ ਪ੍ਰਾਰਥਨਾ ਕਰਦੇ ਹਾਂ ਪ੍ਰਭੂ ਦੀ ਹਜ਼ੂਰੀ ਦੇ ਵਿੱਚ ਬਹਿ ਕੇ ਪ੍ਰਭੂ ਯਿਸੂ ਮਸੀਹ ਦੇ ਅੱਗੇ, ਕੀ ਇਹ ਗੱਲਾਂ ਕਰਦੇ ਹਾਂ? ਕੀ ਐਨੇ ਕਹਿਣ ਦਾ ਤੁਹਾਡਾ ਤੇ ਮੇਰਾ ਜਜ਼ਬਾ ਹੈ ਕਿ ਅਸੀਂ ਪੂਰੇ ਦਿਲ ਨਾਲ, ਅਸੀਂ ਉਹ ਕੰਮ ਕਰਦੇ ਹਾਂ ਜਿਹੜੇ ਪ੍ਰਭੂ ਦੀ ਨਿਗਾਹ ਦੇ ਵਿੱਚ ਭਲੇ ਨੇ? ਇਹ ਗੱਲ ਕਹਿ ਸਕਦੇ ਹਾਂ ਕਿ ਇਹਨਾਂ ਚੀਜ਼ਾਂ ਦਾ, ਜਿਸ ਤਰ੍ਹਾਂ ਉਸ ਰਾਜੇ ਨੇ ਇਹ ਤਿੰਨ ਗੱਲਾਂ ਕਹੀਆਂ ਕਿ ਪ੍ਰਭੂ ਜੀ, ਮੈਂ ਇਹ ਇਹ ਕੰਮ ਕੀਤੇ ਨੇ, ਉਹ ਕੰਮ ਕੀਤੇ ਨੇ ਜਿਹੜੇ ਤੇਰੀ ਨਿਗਾਹ ਦੇ ਵਿੱਚ ਭਲੇ ਸੀ। ਹਾਲੇਲੂਇਆ। ਬੜੀ ਤਾਜੁਬ ਦੀ ਗੱਲ ਹੈ ਕਿ ਇੱਕ ਰਾਜਾ ਸਿੱਧਾ ਯਹੋਵਾ ਪਰਮੇਸ਼ਵਰ ਨੂੰ ਕਲੇਮ ਕਰ ਰਿਹਾ ਹੈ ਔਰ ਆਪਣੇ ਕੰਮਾਂ ਨੂੰ ਗਿਣਵਾ ਰਿਹਾ ਹੈ। ਹਾਲੇਲੂਇਆ। ਆਪਣੇ ਕੰਮਾਂ ਨੂੰ ਕੀ ਕਹਿ ਰਿਹਾ ਹੈ? ਗਿਣਵਾ ਰਿਹਾ ਹੈ। ਕਹਿੰਦਾ, ਪ੍ਰਭੂ, ਮੈਂ ਤੇਰੇ ਵਫਾਦਾਰ ਵੀ ਸੀ, ਪੂਰੇ ਦਿਲ ਨਾਲ ਵੀ ਚੱਲਿਆ, ਮੈਂ ਉਹ ਕੰਮ ਕੀਤੇ ਨੇ ਜਿਹੜੇ ਤੇਰੀ ਹਜ਼ੂਰੀ ਵਿੱਚ ਭਲੇ ਨੇ। ਹਾਲੇਲੂਇਆ। ਕੀ ਤੁਹਾਡਾ ਤੇ ਮੇਰਾ ਜੀਵਨ ਉਸ ਰਾਜੇ ਦੀ ਤਰ੍ਹਾਂ ਹੈ? ਹਾਲੇਲੂਇਆ। ਕੀ ਉਹ ਤਿੰਨੇ ਗੱਲਾਂ, ਕਿ ਜਿਸ ਤਰ੍ਹਾਂ ਇੱਕ ਰਾਜਾ ਦਾ ਵਫਾਦਾਰੀ ਦੇ ਨਾਲ ਚੱਲਣਾ, ਪੂਰੇ ਦਿਲ ਨਾਲ ਉਹਦੀ ਆਰਾਧਨਾ ਕਰਨੀ ਅਤੇ ਉਹ ਕੰਮ ਕਰਨੇ ਜਿਹੜੇ ਯਹੋਵਾ ਪਰਮੇਸ਼ਵਰ ਦੀ ਨਿਗਾਹ ਦੇ ਵਿੱਚ ਭਲੇ ਨੇ ਜਾਂ ਜਿਹੜੇ ਜਿਹੜੇ ਯਹੋਵਾ ਪ੍ਰਭੂ ਯਿਸੂ ਮਸੀਹ ਨੂੰ ਚੰਗੇ ਲੱਗਦੇ ਨੇ, ਇਹ ਬੜੀ ਇੱਕ ਵੱਡੀ ਗੱਲ ਹੈ ਤੁਹਾਡੀ ਅਤੇ ਮੇਰੀ ਜੀਵਨ ਦੇ ਵਿੱਚ। ਜੇ ਤੁਹਾਡਾ ਤੇ ਮੇਰਾ ਜੀਵਨ ਇਸ ਪ੍ਰਭੂ ਦੇ ਕਲਾਮ ਦੇ ਉੱਤੇ ਨਿਰਧਾਰਤ ਹੈ, ਜੇ ਤੁਹਾਡਾ ਤੇ ਮੇਰਾ ਜੀਵਨ ਪ੍ਰਭੂ ਦੇ ਕਲਾਮ ਉੱਤੇ ਨਿਰਧਾਰਤ ਹੈ, ਤੇ ਆਪਾਂ ਇਹ ਗੱਲ ਪ੍ਰਭੂ ਦੀ ਹਜ਼ੂਰੀ ਦੇ ਸਾਹਮਣੇ ਠੋਕ ਵਜਾ ਕੇ ਰੱਖ ਸਕਦੇ ਹਾਂ। ਹਾਲੇਲੂਇਆ। ਦੇਖੋ, ਪ੍ਰਭੂ ਨੂੰ ਉਹ ਯਾਦ ਕਰਵਾਉਂਦਾ ਹੈ, ਨਾਲੇ ਭੁੱਬਾਂ ਮਾਰ ਕੇ ਰੋਂਦਾ ਹੈ, ਉੱਚੀ ਉੱਚੀ ਚਿੱਲਾ ਰਿਹਾ ਹੈ, ਨਾਲੇ ਉਹਨੂੰ ਦੱਸਦਾ ਹੈ ਕਿ ਮੈਂ ਉਹ ਕੰਮ ਕੀਤੇ ਨੇ ਜਿਹੜੇ ਖਰਿਆਈ ਵਾਲੇ ਨੇ, ਪੂਰੇ ਦਿਲ ਨਾਲ ਚੱਲਿਆ ਹਾਂ, ਤੇਰੀ ਹਜ਼ੂਰੀ ਦੇ ਨਾਲ ਮੈਂ ਧੋਖਾ ਨਹੀਂ ਕੀਤਾ, ਮੈਂ ਵਫਾਦਾਰੀ ਕੀਤੀ ਹੈ ਮੇਰੇ ਯਹੋਵਾ ਪਰਮੇਸ਼ਵਰ। ਅੱਗੇ ਪ੍ਰਭੂ ਦੇ ਵਚਨ ਲਿਖਿਆ, ਤਾਂ ਹਿਜ਼ਕੀਯਾਹ ਭੁੱਬਾਂ ਮਾਰ ਕੇ ਰੋਇਆ। ਹਾਲੇਲੂਇਆ। ਨਾਲੇ ਰੋਂਦਾ ਵੀ ਹੈ ਕਿ ਦੇਖੋ ਖੁਦਾਵੰਦ, ਮੈਂ ਤੇਰੇ ਅੱਗੇ ਜੋ ਕੁਝ ਵੀ ਕੀਤਾ ਹੈ, ਉਹ ਉਹੀ ਕੀਤਾ ਹੈ ਜੋ ਤੇਰੀ ਨਿਗਾਹ ਦੇ ਵਿੱਚ, ਜੇ ਜਿਹੜਾ ਤੇਰੇ ਹਜ਼ੂਰ ਦੇ ਵਿੱਚ ਐਕਸੈਪਟੇਬਲ ਹੈ, ਜਿਹੜਾ ਸਵੀਕਾਰ ਕੀਤਾ ਜਾਂਦਾ ਹੈ। ਹਾਲੇਲੂਇਆ। ਕੀ ਅੱਜ ਤੁਹਾਡਾ ਤੇ ਮੇਰਾ ਜੀਵਨ ਇਸ ਪਵਿੱਤਰ ਸ਼ਾਸਤਰ ਉੱਤੇ ਆਧਾਰਿਤ ਹੈ? ਕੀ ਤੁਹਾਡਾ ਤੇ ਮੇਰਾ ਜੀਵਨ ਜਿਹੜਾ ਪ੍ਰਭੂ ਯਿਸੂ ਮਸੀਹ ਦੇ ਦੱਸੇ ਹੋਏ ਮਾਰਗਾਂ ਉੱਤੇ ਨਿਰਧਾਰਤ ਹੈ? ਕੀ ਅਸੀਂ ਜਦੋਂ ਪ੍ਰਾਰਥਨਾ ਕਰਦੇ ਹਾਂ, ਇਸ ਗੱਲ ਦਾ ਕਲੇਮ ਕਰਦੇ ਹਾਂ ਕਿ ਅਸੀਂ ਵਫਾਦਾਰ ਹਾਂ, ਅਸੀਂ ਪੂਰੇ ਦਿਲ ਨਾਲ ਚੱਲਦੇ ਹਾਂ, ਅਸੀਂ ਆਪਣੀ ਰੋਜ਼ਮਰਾ ਦੀ ਜ਼ਿੰਦਗੀ ਦੇ ਵਿੱਚ, ਜੀਵਨ ਦੇ ਵਿੱਚ ਉਹ ਕੰਮ ਕਰਦੇ ਹਾਂ ਜਿਹੜੇ ਯਹੋਵਾ ਪਰਮੇਸ਼ਵਰ ਨੂੰ, ਖੁਦਾਵੰਦ ਨੂੰ ਚੰਗੇ ਲੱਗਦੇ ਨੇ? ਹਾਲੇਲੂਇਆ। ਕੀ ਇਹ ਅਸੀਂ ਗੱਲ ਬੜੇ ਮਾਣ ਦੇ ਨਾਲ ਕਹਿ ਸਕਦੇ ਹਾਂ? ਕੀ ਅਸੀਂ ਓਨਲੀ ਮਸੀਹ ਦਾ ਮਖੌਟਾ ਹੀ ਪਹਿਨਿਆ ਹੋਇਆ ਹੈ?
ਕੀ ਸਾਡੀ ਰੋਜ਼ਮਰਾ ਦੀ ਜ਼ਿੰਦਗੀ ਦੇ ਵਿੱਚ ਪ੍ਰਭੂ ਦਾ ਕਲਾਮ ਕੰਮ ਕਰਦਾ ਹੈ? ਕੀ ਅਸੀਂ ਜਿਹੜੀ ਜ਼ਿੰਦਗੀ ਹੈ, ਜਦੋਂ ਤੋਂ ਅਸੀਂ ਪ੍ਰਭੂ ਯਿਸੂ ਮਸੀਹ ਨੂੰ ਆਪਣਾ ਅੰਗੀਕਾਰ ਸਵੀਕਾਰ ਕੀਤਾ ਹੈ, ਜਦੋਂ ਤੋਂ ਉਸ ਨੂੰ ਉਧਾਰਕਰਤਾ ਮੰਨਿਆ ਹੈ, ਕੀ ਉਹ ਚੀਜ਼ਾਂ ਤੁਹਾਡੀ ਅਤੇ ਮੇਰੀ ਜ਼ਿੰਦਗੀ ਦੇ ਵਿੱਚ ਹਨ? ਕੀ ਅਸੀਂ ਆਪਣੀ ਜ਼ਿੰਦਗੀ ਨੂੰ ਬਤੀਤ ਔਰ ਬਸਰ ਪ੍ਰਭੂ ਦੇ ਕਲਾਮ ਦੇ ਅਨੁਸਾਰ ਕਰਦੇ ਹਾਂ? ਕੀ ਤੁਹਾਡੀ ਅਤੇ ਮੇਰੀ ਜ਼ਿੰਦਗੀ ਦੇ ਵਿੱਚ ਪਵਿੱਤਰਤਾ ਹੈ? ਕੀ ਅਸੀਂ ਸਿੱਧਾ ਯਹੋਵਾ ਪਰਮੇਸ਼ਵਰ ਦੇ ਅੱਗੇ, ਜਦੋਂ ਪ੍ਰਭੂ ਯਿਸੂ ਮਸੀਹ ਦੇ ਅੱਗੇ ਚਰਨਾਂ ਦੇ ਵਿੱਚ ਪ੍ਰਾਰਥਨਾ ਕਰਦੇ ਹਾਂ, ਕੀ ਅਸੀਂ ਉਸ ਨੂੰ ਕਹਿ ਸਕਦੇ ਹਾਂ ਕਿ ਪ੍ਰਭੂ, ਅਸੀਂ ਖਰੇ ਹਾਂ, ਅਸੀਂ ਪੂਰੇ ਦਿਲ ਨਾਲ ਤੈਨੂੰ ਮੰਨਦੇ ਹਾਂ, ਅਸੀਂ ਉਹ ਕੰਮ ਕਰਦੇ ਹਾਂ ਪ੍ਰਭੂ ਜਿਹੜੀ ਤੇਰੀ ਹਜ਼ੂਰੀ ਦੇ ਵਿੱਚ ਐਕਸੈਪਟੇਬਲ ਨੇ, ਜਿਹੜੇ ਤੈਨੂੰ ਮਨਜ਼ੂਰ ਨੇ, ਜਿਹੜੇ ਤੇਰੀ ਨਿਗਾਹ ਦੇ ਵਿੱਚ ਭਲੇ ਨੇ? ਕੀ ਅਸੀਂ ਇਹਨਾਂ ਚੀਜ਼ਾਂ ਦਾ ਪ੍ਰਭੂ ਯਿਸੂ ਮਸੀਹ ਦੇ ਅੱਗੇ ਕਲੇਮ ਕਰ ਸਕਦੇ ਹਾਂ? ਹਾਲੇਲੂਇਆ। ਇਹ ਤੁਹਾਨੂੰ ਅਤੇ ਮੈਨੂੰ ਸੋਚਣਾ ਪਵੇਗਾ। ਹਾਲੇਲੂਇਆ। ਰਾਜਾ ਰੋਂਦਾ ਵੀ ਹੈ ਹਿਜ਼ਕੀਆ, ਔਰ ਨਾਲ ਨਾਲ ਜਿਹੜੇ ਉਹਨੇ ਆਪਣੇ ਜੀਵਨ ਦੇ ਵਿੱਚ ਧਰਤੀ ਉੱਤੇ ਕੰਮ ਕੀਤੇ ਹੁੰਦੇ ਨੇ, ਉਹਨਾਂ ਨੂੰ ਗਿਣਵਾਉਂਦਾ ਵੀ ਹੈ। ਹਾਲੇਲੂਇਆ। ਜੇ ਅਸੀਂ ਸੱਚੇ ਮਸੀਹ ਹਾਂ, ਜੇ ਸੱਚਮੁੱਚ ਪ੍ਰਭੂ ਦਾ ਵਚਨ, ਪ੍ਰਭੂ ਦੀ ਬਾਣੀ ਤੁਹਾਡੀ ਅਤੇ ਮੇਰੀ ਜ਼ਿੰਦਗੀ ਦੇ ਵਿੱਚ ਕੰਮ ਕਰਦੀ ਹੈ, ਅਸੀਂ ਹਿੱਕ ਠੋਕ ਕੇ ਕਹਿ ਸਕਦੇ ਹਾਂ ਕਿ ਪ੍ਰਭੂ, ਸਾਨੂੰ ਇਹਨਾਂ ਚੀਜ਼ਾਂ ਦੀ ਜ਼ਰੂਰਤ ਹੈ। ਪ੍ਰਭੂ, ਸਾਨੂੰ ਇਹਨਾਂ ਚੀਜ਼ਾਂ ਦੀ ਅਤਿਅੰਤ, ਮੈਨੂੰ ਤੇ ਮੇਰੇ ਬੱਚਿਆਂ ਨੂੰ ਤੇ ਮੇਰੇ ਘਰਾਣੇ ਨੂੰ ਜ਼ਰੂਰਤ ਹੈ, ਤੇ ਪ੍ਰਭੂ ਤੁਹਾਨੂੰ ਮੁਹੱਈਆ ਵੀ ਕਰਾਵੇਗਾ। ਹਾਲੇਲੂਇਆ। ਅੱਗੇ ਪ੍ਰਭੂ ਦੇ ਵਚਨ 'ਚ ਲਿਖਿਆ ਹੈ, ਫਿਰ ਯਹੋਵਾ ਦਾ ਵਚਨ ਯਸ਼ਾਯਾਹ ਨੂੰ ਆਇਆ, ਜਾ ਹਿਜ਼ਕੀਯਾਹ ਨੂੰ ਆਖ ਭਈ ਯਹੋਵਾ ਤੇਰੇ ਪਿਤਾ ਦਾਊਦ ਦਾ ਪਰਮੇਸ਼ਰ ਇਉਂ ਆਖਦਾ ਹੈ, ਮੈਂ ਤੇਰੀ ਪ੍ਰਾਰਥਨਾ ਸੁਣੀ ਅਤੇ ਮੈਂ ਤੇਰੇ ਅੱਥਰੂ ਵੇਖੇ ਹਨ, ਵੇਖ ਮੈਂ ਤੇਰੀ ਉਮਰ ਵਿੱਚ ਪੰਦਰਾਂ ਵਰ੍ਹੇ ਹੋਰ ਵਧਾਵਾਂਗਾ। ਹਾਲੇਲੂਇਆ। ਕੀ ਤੁਸੀਂ ਕਿਹੜੀਆਂ, ਅੱਜ ਅਸੀਂ ਮਸੀਹ ਦੇ ਵਿੱਚ ਹਾਂ, ਅਸੀਂ ਕਿਹੜੀਆਂ ਗੱਲਾਂ ਨੂੰ ਲੈ ਕੇ ਬੈਠੇ ਹੋਏ ਹਾਂ? ਅਸੀਂ ਗਾੜੀ, ਬੰਗਲੇ, ਜ਼ਮੀਨਾਂ, ਨੌਕਰੀਆਂ ਮੰਗਦੇ ਹਾਂ, ਲੇਕਿਨ ਪ੍ਰਭੂ ਤੁਹਾਡੀ ਅਤੇ ਮੇਰੀ ਜ਼ਿੰਦਗੀ ਨੂੰ ਜੀਵਨ ਦੇ ਵਰ੍ਹੇ ਵਧਾਉਣ ਦੀ ਗੱਲ ਕਰਦਾ ਹੈ। ਹਾਲੇਲੂਇਆ। ਜੇ ਉਹ ਤੁਹਾਡੀ ਅਤੇ ਮੇਰੀ ਜ਼ਿੰਦਗੀ ਦੇ ਸਾਲ ਵਧਾ ਸਕਦਾ ਹੈ, ਕੀ ਇਨ ਇਹ ਚੀਜ਼ਾਂ ਤੁਹਾਨੂੰ ਤੁਹਾਡੀ ਜ਼ਿੰਦਗੀ ਦੇ ਵਿੱਚ ਨਾ ਵਸਤ ਦੇਵੇਗਾ, ਨਾ ਪ੍ਰੋਵਾਈਡ ਕਰਵਾਵੇਗਾ, ਨਾ ਮੁਹੱਈਆ ਕਰਵਾਵੇਗਾ? ਹਾਲੇਲੂਇਆ। ਪ੍ਰਭੂ ਦੇ ਵਿੱਚ ਭੈਣੋ ਅਤੇ ਭਰਾਓ, ਤੁਹਾਨੂੰ ਤੇ ਮੈਨੂੰ ਸੋਚਣਾ ਪੈਣਾ ਹੈ। ਤੁਹਾਨੂੰ ਤੇ ਮੈਨੂੰ ਉਸ ਬਾਣੀ ਦੇ ਅਨੁਸਾਰ, ਜਿਸ ਤਰ੍ਹਾਂ ਹਿਜ਼ਕੀਯਾਹ ਨੇ ਕਲੇਮ ਕੀਤਾ, ਇੱਕ ਪ੍ਰਭੂ ਦੇ ਅਦਭੁਤ ਇੱਕ ਰਾਜਾ ਹੋਣ ਦੇ ਬਾਵਜੂਦ ਵੀ ਉਹਦੇ ਵਿੱਚ ਹੰਕਾਰ ਨਹੀਂ ਸੀ, ਉਹ ਇੰਨਾ ਨਰਮ ਦਿਲ ਸੀ ਔਰ ਭੁੱਬਾ ਮਾਰ ਕੇ ਰੋਇਆ। ਕਹਿੰਦਾ, ਵਫਾਦਾਰੀ ਵੀ ਹੈ ਤੇ ਪੂਰੇ ਦਿਲ ਨਾਲ ਵੀ ਹੈ। ਕਹਿੰਦਾ ਜੋ ਨਿਗਾਹ ਵਿੱਚ ਭਲਾ ਸੀ ਉਹ ਮੈਂ ਕੀਤਾ। ਕਹਿੰਦਾ ਹੇ ਯਹੋਵਾ ਪਰਮੇਸ਼ਵਰ, ਇਹ ਮੇਰੇ ਪਿਆਰੇ ਖੁਦਾਵੰਦ, ਮੈਂ ਉਹੀ ਕੀਤਾ ਜਿਹੜਾ ਤੇਰੀ ਹਜ਼ੂਰੀ ਦੇ ਵਿੱਚ ਸਹੀ ਸੀ। ਹਾਲੇਲੂਇਆ। ਕੀ ਅਸੀਂ ਇਹ ਗੱਲਾਂ ਕਹਿਣ ਦਾ ਦਾਅਵਾ ਪ੍ਰਭੂ ਦੀ ਹਜ਼ੂਰੀ ਇਸ ਸੰਸਾਰ ਦੇ ਸਾਹਮਣੇ ਰੱਖਦੇ ਹਾਂ? ਹਾਲੇਲੂਇਆ। ਕੀ ਇਹ ਗੱਲਾਂ ਦਾ ਕਲੇਮ ਜਿਹੜਾ ਹੈ, ਜਿਹੜਾ ਪ੍ਰਭੂ ਦੇ ਵਚਨ ਦੇ ਵਿੱਚ ਲਿਖਿਆ ਹੋਇਆ ਹੈ, ਕੀ ਉਹਦੀ ਉਹਦੀ ਲਾਈਫ ਦੇ ਵਿੱਚ ਅਸੀਂ ਉਸ ਨੂੰ ਪੂਰਾ ਕਰਦੇ ਹਾਂ? ਹਾਲੇਲੂਇਆ। ਜੇ ਅਸੀਂ ਉਸ ਨੂੰ ਪੂਰਾ ਕਰਦੇ ਹਾਂ, ਤੁਸੀਂ ਨੌਕਰੀਆਂ ਦੀ ਗੱਲ ਕਰਦੇ ਹੋ, ਤੁਸੀਂ ਘਰਾਂ ਦੀ ਗੱਲ ਕਰਦੇ ਹੋ, ਤੁਸੀਂ ਵੀਜ਼ਿਆਂ ਦੀ ਗੱਲ ਕਰਦੇ ਹੋ, ਪ੍ਰਭੂ ਤਾਂ ਤੁਹਾਡੀ ਅਤੇ ਮੇਰੀ ਉਮਰ ਵਧਾਉਣ ਨੂੰ ਫਿਰਦਾ ਹੈ। ਹਾਲੇਲੂਇਆ। ਅਤੇ ਉਮਰ ਨੂੰ ਵਧਾਉਂਦਾ ਹੈ। ਹਾਲੇਲੂਇਆ। ਦੁਨੀਆ ਦੇ ਵਿੱਚ ਬਹੁਤ ਸਾਰੇ ਪੀਰ ਪੈਗੰਬਰ ਹੋਏ ਨੇ, ਮੈਂ ਕਿਸੇ ਪਾਰਟੀਕੂਲਰ ਨੂੰ ਕਿਸੇ ਨੂੰ ਕਲੇਮ ਨਹੀਂ ਕਰਦਾ, ਲੇਕਿਨ ਕਿਸੇ ਦੀ ਉਮਰ ਨਹੀਂ ਵਧੀ। ਲੇਕਿਨ ਇਸ ਰਾਜਾ ਦੀ ਉਮਰ ਪ੍ਰਭੂ ਦੇ ਪਵਿੱਤਰ ਸ਼ਾਸਤਰ ਦੇ ਵਿੱਚ ਲਿਖਿਆ ਹੋਇਆ ਹੈ ਪੰਦਰਾਂ ਸਾਲ ਵਧਾਈ ਔਰ ਪੰਦਰਾਂ ਵਰ੍ਹੇ ਉਹਦੀ ਉਮਰ ਜਿਹੜੀ ਹੈ ਵੱਧ ਗਈ। ਹਾਲੇਲੂਇਆ। ਪ੍ਰਭੂ ਦੇ ਵਿੱਚ ਭੈਣੋ ਅਤੇ ਭਰਾਓ, ਤੁਹਾਨੂੰ ਅਤੇ ਮੈਨੂੰ ਇਸ ਗੱਲ ਨੂੰ ਸੋਚਣਾ ਪੈਣਾ ਹੈ ਕਿ ਉਸ ਰਾਜੇ ਤਰ੍ਹਾਂ ਅਸੀਂ ਪ੍ਰਭੂ ਯਿਸੂ ਮਸੀਹ ਦੇ ਸਾਹਮਣੇ ਇਹ ਗੱਲ ਬੜੇ ਹੌਸਲੇ ਨਾਲ ਤੇ ਬਿਨਾਂ ਡਰ ਤੋਂ ਕਹਿ ਸਕਦੇ ਹਾਂ ਕਿ ਪ੍ਰਭੂ, ਅਸੀਂ ਫੇਥਫੁਲ ਵੀ ਹਾਂ, ਅਸੀਂ ਵਫਾਦਾਰ ਹਾਂ, ਅਸੀਂ ਪੂਰੇ ਦਿਲ ਨਾਲ ਚੱਲਦੇ ਹਾਂ, ਅਸੀਂ ਉਹ ਕੰਮ ਕਰਦੇ ਹਾਂ ਜਿਹੜੇ ਤੇਰੇ ਬਾਣੀ ਦੇ ਵਿੱਚ ਲਿਖੇ ਹੋਏ ਨੇ, ਤੇ ਸਾਡੀ ਪ੍ਰਾਰਥਨਾ ਨੂੰ ਸੁਣ। ਹਾਲੇਲੂਇਆ। ਜੇ ਤੁਹਾਡਾ ਤੇ ਮੇਰਾ ਜੀਵਨ ਉਸ ਸੱਚੇ ਪਰਮੇਸ਼ਵਰ ਦੇ ਕਲਾਮ ਦੇ ਆਧਾਰਿਤ ਹੋਵੇਗਾ, ਬੇਝਿਜਕ ਹੋ ਕੇ ਜਿਹੜੀ ਚੀਜ਼ ਵੀ ਤੁਸੀਂ ਉਸ ਪਰਮੇਸ਼ਵਰ ਦੇ ਕੋਲੋਂ ਮੰਗੋਗੇ, ਉਹ ਤੁਹਾਡੀ ਅਤੇ ਮੇਰੀ ਝੋਲੀ ਵਿੱਚ ਪੈ ਜਾਵੇਗੀ। ਹਾਲੇਲੂਇਆ। ਤੁਹਾਡੇ ਅਤੇ ਮੇਰੇ ਖਜ਼ਾਨੇ ਭਰ ਜਾਣਗੇ। ਲੇਕਿਨ ਤੁਹਾਨੂੰ ਕੀ ਕਰਨਾ ਪਵੇਗਾ? ਇਸ ਪਵਿੱਤਰ ਸ਼ਾਸਤਰ ਦੇ ਅਨੁਸਾਰ ਜੋ ਪ੍ਰਭੂ ਯਿਸੂ ਮਸੀਹ ਦੀ ਬਾਣੀ ਹੈ, ਉਹਦੇ ਅਨੁਸਾਰ ਤੁਹਾਨੂੰ ਚੱਲਣਾ ਪਵੇਗਾ। ਹਾਲੇਲੂਇਆ। ਜਦੋਂ ਇਹ ਚੀਜ਼ਾਂ ਤੁਹਾਡੀ ਅਤੇ ਮੇਰੀ ਜ਼ਿੰਦਗੀ ਦੇ ਵਿੱਚ ਹੋਣਗੀਆਂ, ਜਦੋਂ ਵਫਾਦਾਰੀ ਹੋਵੇਗੀ, ਜਦੋਂ ਪੂਰੇ ਦਿਲ ਨਾਲ ਚੱਲਾਂਗੇ, ਜਦੋਂ ਉਹੀ ਕੰਮ ਕਰਾਂਗੇ ਜੋ ਯਹੋਵਾ ਪਰਮੇਸ਼ਵਰ, ਜੋ ਪ੍ਰਭੂ ਯਿਸੂ ਮਸੀਹ ਦੀ ਨਿਗਾਹ ਦੇ ਵਿੱਚ ਚੰਗੇ ਨੇ, ਡੈਫੀਨੇਟਲੀ ਤੁਹਾਡੀ ਅਤੇ ਮੇਰੀ ਪ੍ਰਾਰਥਨਾ ਪ੍ਰਭੂ ਯਿਸੂ ਮਸੀਹ ਸੁਣੇਗਾ। ਤੁਹਾਡੀ ਅਤੇ ਮੇਰੀ ਦੁਆ ਉਹਦੇ ਹਜ਼ੂਰ ਵਿੱਚ ਕਬੂਲ ਹੋਵੇਗੀ ਅਤੇ ਉਹਦਾ ਮੌਕੇ ਤੇ ਤੁਹਾਨੂੰ ਅਤੇ ਮੈਨੂੰ ਉੱਤਰ ਮਿਲੇਗਾ। ਹਾਲੇਲੂਇਆ। ਉਹਦਾ ਤੁਹਾਨੂੰ ਤੇ ਮੈਨੂੰ ਇਨਸਟੈਂਟਲੀ ਆਨਸਰ ਮਿਲੇਗਾ। ਹਾਲੇਲੂਇਆ। ਇਸ ਲਈ ਕਰਨਾ ਕੀ ਪਵੇਗਾ? ਪ੍ਰਭੂ ਦੇ ਵਚਨਾਂ ਉੱਤੇ ਚੱਲਣਾ ਪਵੇਗਾ। ਹਾਲੇਲੂਇਆ। ਮੈਨੂੰ ਆਸ ਕਰਦਾ ਹਾਂ ਕਿ ਇਹਨਾਂ ਵਚਨਾਂ ਨੂੰ ਤੁਸੀਂ ਆਪਣੇ ਮਨਾਂ ਦੇ ਵਿੱਚ ਵਸਾ, ਵਸਾ ਕੇ ਔਰ ਉਹ ਕੰਮ ਕਰੋਗੇ ਜਿਹੜੀ ਪ੍ਰਭੂ ਦੀ ਹਜ਼ੂਰੀ ਨੂੰ ਚੰਗੇ ਲੱਗਦੇ ਨੇ, ਜਿਹੜੀ ਉਹਦੀ ਨਿਗਾਹ ਦੇ ਵਿੱਚ ਭਲੇ ਨੇ। ਤੁਹਾਡੇ ਅਤੇ ਮੇਰੀ ਜ਼ਿੰਦਗੀ ਦੇ ਦਿਨ ਵੱਧ ਜਾਣ, ਤੁਹਾਡੀ ਅਤੇ ਮੇਰੀ ਜ਼ਿੰਦਗੀ ਵਿੱਚ ਸੁੱਖ ਦੇ ਦਿਨ ਆਉਣ, ਕਿਉਂਕਿ ਪ੍ਰਭੂ ਯਿਸੂ ਮਸੀਹ ਤੁਹਾਨੂੰ ਸੁੱਖ ਤੇ ਸੁੱਖ ਦੇ ਦਿਨ ਦੇਣਾ ਚਾਹੁੰਦਾ ਹੈ ਅਤੇ ਤੁਹਾਡੀਆਂ ਜ਼ਿੰਦਗੀਆਂ ਦੇ ਵਿੱਚ ਤਰੱਕੀ ਅਤੇ ਵਾਧਾ ਕਰਨਾ ਚਾਹੁੰਦਾ ਹੈ। ਹਾਲੇਲੂਇਆ। ਸਾਰਿਆਂ ਨੂੰ ਪ੍ਰਭੂ ਇਹਨਾਂ ਬਚਨਾਂ ਦੇ ਰਾਹੀਂ ਅਸ਼ੀਸ਼ ਦੇਵੇ, ਬਲੈਸ ਕਰੇ। ਆਮੀਨ। Hallelujah. May God bless you.